ਦਸ਼ਮੇਸ਼ ਪਿਤਾ ਨੇ ਜਿੱਥੇ ਸਾਨੂੰ ਗਲਤ ਕੰਮਾਂ ਵੱਲੋਂ ਰੋਕਿਆ ਹੈ, ਇਹ ਕੰਮ ਨਹੀਂ ਕਰਨੇ, ਉੱਥੇ ਕੁਝ ਭਲੇ ਕੰਮ ਕਰਨ ਦੀ ਸਿੱਖਿਆ ਵੀ ਦਿੱਤੀ ਹੈ। ਤੇ ਆਓ ਸੁਣੀਏ ਦਸ਼ਮੇਸ਼ ਪਿਤਾ ਨੇ ਕਿਵੇਂ ਕਿਹਾ ਹੈ। ਸੰਗਤਾਂ ਦੀ ਸੇਵਾ ਦਾ ਨਜ਼ਾਰਾ ਵੱਖਰਾ, ਜੇ ਕੋਈ ਕਰੇ ਆਏ ਕੇ। ਹੁੰਦੀ ਹੈ ਕਮਾਈ ਸਫਲਾ ਜਹਾਨ ਤੇ, ਵੇਖੋ ਅਜ਼ਮਾਏ ਕੇ। ਹੁੰਦੀ ਹੈ ਕਮਾਈ ਸਫਲਾ ਜਹਾਨ ਤੇ, ਵੇਖੋ ਅਜ਼ਮਾਏ ਕੇ। ਨੌ ਨਿਧਾਂ ਤੇ ਅਠਾਰਾਂ ਸਿੱਧਾਂ ਮਿਲ ਜਾਂਦੀਆਂ ਇਹ ਗੁਰੂ ਦੇ ਪੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।